ਹੈਲੋ ਡੀਅਰ ਫਰੈਂਡਸ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਦੇ YouTube channel Gurbani Zone ਵਿੱਚ। ਅੱਜ ਦਾ ਜੋ ਮੇਰਾ ਵਿਚਾਰ ਹੈਗਾ, ਉਹ ਹੈ ਬੇਟੀਆਂ। ਤਾਂ ਬੇਟੀਆਂ ਦੇ ਲਈ ਇੱਕ ਵਿਚਾਰ ਹੈ, ਕਹਿਣਾ ਚਾਹੁੰਦੀ ਹਾਂ ਮੈਂ, ਸਾਂਝਾ ਕਰਨਾ ਚਾਹੁੰਦੀ ਹਾਂ। ਮੈਂ ਕਹਿਣਾ ਚਾਹੁੰਦੀ ਹਾਂ ਕਿ ਬੇਟੀਆਂ ਮਤਲਬ ਕੁੜੀਆਂ ਇੱਕ ਚਿੜੀਆਂ ਵਾਂਗੂ ਹੁੰਦੀਆਂ ਹੈ ਨਾ। ਚਿੜੀਆਂ ਦੇ ਤਾਂ ਖੰਭ ਹੁੰਦੇ ਆ, ਆਪਦਾ ਉੱਡ ਕੇ ਕਿਤੇ ਮਰਜ਼ੀ ਜਾ ਸਕਦੀਆਂ, ਪਰ ਬੇਟੀਆਂ ਦੇ ਪਰ ਨਹੀਂ ਹੁੰਦੇ, ਯਾਨੀ ਕਿ ਉਹਨਾਂ ਦੇ ਖੰਭ ਨਹੀਂ ਹੁੰਦੇ ਆ। ਅਤੇ ਕੁੜੀਆਂ ਦੇ ਪੇਕੇ ਵੀ ਹੁੰਦੇ ਆ, ਸਹੁਰੇ ਵੀ ਹੁੰਦੇ ਆ, ਲੇਕਿਨ ਘਰ ਨਹੀਂ ਹੁੰਦੇ ਹੈ ਨਾ ਕੁੜੀਆਂ ਦੇ, ਬੇਟੀਆਂ ਦੇ। ਪੇਕੇ ਵਾਲੇ ਕਹਿੰਦੇ ਆ ਕਿ ਬੇਟੇ ਤੂੰ ਪਰਾਈ ਹੈਗੀ ਆ, ਹੈ ਨਾ? ਅਤੇ ਸਹੁਰੇ ਵਾਲੇ ਸਾਨੂੰ ਕਹਿੰਦੇ ਆ ਕਿ ਤੂੰ ਪਰਾਏ ਘਰੋਂ ਆਈ ਹੈ। ਅਤੇ ਮਹਾਰਾਜ ਨੂੰ ਮੈਂ ਇਹੀ ਪੁੱਛਣਾ ਚਾਹੂੰਗੀ ਕਿ ਮਹਾਰਾਜ, ਕਿ ਇਹ ਬੇਟੀਆਂ ਤੁਸੀਂ ਕਿਹੜੇ ਘਰ ਵਾਸਤੇ ਬਣਾਈਆਂ ਆ? ਅਤੇ ਮੇਰੇ ਵਿਚਾਰ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।